ਤੂੰ ਬਦਤਮੀਜ਼ ਲੇਡੀ।
ਹਾਏ ਤੂੰ
ਹਾਏ, ਕਿਉਂ ਠੀਕ ਆ ਮੈਨੂੰ
ਅਮਨ ਟੁੱਟ ਗਿਆ।
ਵੀ ਮੈਂ ਮਾਰਦੀ।
ਤੂੰ ਇੰਨਾ ਹੱਸਣ ਦੀ ਮੂੰਹ ਪਾੜ ਪਾੜ ਕੇ, ਤੂੰ ਮੂੰਹ ਪਾੜ ਪਾੜ ਕੇ ਹੱਸਣ ਦੀ।
ਤੂੰ ਕਿਉਂ ਫੇਰ ਕੈਮਰਾ ਔਨ ਕੀਤਾ ਹੈ? ਜਦੋਂ ਸਿਆਣੇ ਬੰਦੇ ਨੇ ਕੈਮਰਾ ਔਨ ਕੀਤਾ ਹੋਇਆ ਉਦੋਂ ਕਿਤੇ ਤੇ ਨਹੀਂ, ਮੇਰੀਆਂ ਤੇ ਨਾਸਾਂ ਵੀ ਮੇਰੀਆਂ ਤੇ ਨਾਸਾਂ ਵੀ ਐਡੀਆਂ ਨੇ, ਤੇਰੇ ਕੋਲ ਕੀ ਏ?
ਸੋਨੂ ਇੱਧਰ ਕਰ, ਨਾਸਾਂ ਜਾ ਵੱਡੀਆਂ ਏਡੀਆਂ। ਰਾਜਾ ਰਾਜਾ ਕਹਿੰਦਾ ਨਹੀਂ, ਰਾਜਾ ਕਹਿੰਦਾ ਨਹੀਂ, ਰਾਜਾ ਕਹਿੰਦਾ ਨਹੀਂ, ਲੈਂਟਰ ਪਾ ਭਾਵੇਂ ਕਹਿੰਦਾ ਨਾਸਾਂ ਤੇ ਏਡੀਆਂ ਨਾਸਾਂ ਜੋੜੀਆਂ।
ਮੇਰੀਆਂ ਤੇ ਨਾਸਾਂ ਵੀ ਐਡੀਆਂ ਨੇ, ਤੇਰੇ ਕੋਲ ਕੀ ਏ? ਦੋ ਗਿੱਠਾ ਕੱਦ ਲੈ ਕੇ।
ਐਦਾਂ ਕਹਾਂਗੇ ਬੁਟੀਕ ਦੀਆਂ ਪੌੜੀਆਂ ਕਹਿੰਦੇ ਨਾਸਾਂ ਤੇ ਰੱਖ ਲਾਂਗੇ।
ਹਾਂ ਹਾਂ, ਉਦੋਂ ਬਾਅਦ ਜਿਹੜਾ ਅੱਗੇ ਇੱਕ ਸਟੈਪ ਹੋਰ ਨਹੀਂ ਹੁੰਦਾ, ਉੱਥੇ ਅਮਨ ਨੂੰ ਰੱਖ ਦਾਂਗੇ, ਉਹਦੇ ਤੇ ਪੈਰ ਰੱਖ ਕੇ ਬੰਦਾ ਲੰਘ ਜਾ ਕਰੂਗਾ।
ਪੋਲਾ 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 ਪੋਲਾ।
ਪੋਲਾ ਪੋਲਾ ਜਿਹਾ, ਉਹ ਤੈਨੂੰ ਰੱਖ ਦਾਂਗੇ ਅੱਗੇ।
ਆਪਾਂ ਕੰਧਾਂ ਹੀ ਵਜਾ ਦਾਂਗੇ।
ਹਾਂ, ਹੁਣ ਸੋਚ ਕੇ ਬੋਲੀ, ਹੁਣ ਉਹ ਗਗਨ ਨਹੀਂ ਰਹੀ ਹੈਗੀ ਜਿਹੜੀ ਸੁਣ ਲੈਂਦੀ ਹੁੰਦੀ ਸੀ ਚੁੱਪ ਕਰਕੇ।
ਉਹ ਹੁਣ ਗਗਨ ਨੂੰ, ਹੁਣ ਗਗਨ
ਹੁਣ ਗਗਨ ਨੂੰ ਐਡੀ ਜ਼ਬਾਨ ਲੱਗ ਗਈ ਗਗਨ,
ਹੁਣ ਐਡੀ ਜ਼ਬਾਨ ਲੱਗੀ ਮੈਨੂੰ ਵੀ। ਆਵੇ ਆ ਵੱਡੀ ਬੈਠੀ ਲਲਵੇ ਦੀ, ਤੈਨੂੰ ਨੀ ਪਤਾ ਲੱਗਦਾ।
ਇੱਠ ਲੰਬੀ ਜ਼ਬਾਨ ਲੱਗ ਗਈ।
ਆ ਨਾ ਆ ਕੀ ਬੋਲੀ ਬੋਲਣ ਦੀ।
ਹੁਣ ਇਹਨੂੰ ਜੂੰਡਿਆਂ ਤੋਂ ਘੁਮਾ ਨੂੰ ਏਦਾਂ ਦਾ ਕਰਕੇ ਹੀ ਚਟਨੀ ਬਣਾ ਦੇ ਚਟਨੀ।
ਫੜ ਕੇ ਗੇਟ ਅੱਗੇ ਕਮਾ ਦੇ, ਗੇਟ ਅੱਗੇ।
ਤੇਰੀ ਨਾ ਮੈਂ ਬਣਾਵਾਂ ਚਟਨੀ ਪਹਿਲਾਂ।
ਤੇ ਮੈਂ ਟੱਟਣੀ ਬਣਾ ਦੇਣੀ, ਟੱਟਣੀ।
ਅਮਨ, ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਮੈਨੂੰ ਕੁਛ ਹੋ ਗਿਆ ਨਾ, ਮੈਂ ਤੈਨੂੰ ਦੱਸਾਂ,
ਮੈਂ ਸੁਣਾਉਣ ਗਿਆ, ਮੈਂ ਸੁਣਾਉਣ ਜਾਣਾ ਕੁਝ ਖਾਣ ਨੂੰ, ਤੈਨੂੰ ਕੀ ਹੋਣਾ?
ਮੇਰੀ ਮੌਤ ਦੀ ਜ਼ਿੰਮੇਵਾਰ ਤੂੰ ਹੈ।
ਮੇਰੀ ਮੌਤ ਦੀ ਜ਼ਿੰਮੇਵਾਰ ਨਹੀਂ ਤੂੰ, ਇਹ ਕੰਧਾਂ 'ਚ ਸਿਰ ਮਾਰ ਮਾਰ ਰੋਇਆ ਕਰੂਗੀ ਇਹ।
ਚਲੋ ਫੋਨ ਆ ਗਿਆ, ਕੋਲ ਰੱਖੋ, ਕੱਟੋ ਕੱਟੋ, ਫੋਨ ਆ ਗਿਆ, ਫੋਨ ਆ, ਫੋਨ ਆ ਗਿਆ ਵਾ।
ਕਿਉਂ ਰੱਖੋ, ਕਿਉਂ ਰੱਖੋ, ਕਿਉਂ ਰੱਖੋ? ਸੁਣ ਫੋਨ ਵਿੱਚ ਏਦਾਂ ਹੀ।
ਹੈਲੋ, ਇੱਧਰ ਦਹੀਂ ਮੈਂ ਨਾ ਪਕਾਈ ਮਾਰ ਤੇ ਪੂੜੀਆਂ 'ਚ ਪਾਣੀ ਪਾਤਾ ਮੈਨੂੰ ਲੱਗਦਾ।
ਹੈ ਪੂੜੀਆਂ ਪਾਣੀਆਂ 'ਚ, ਪਾਣੀ 'ਚ ਕੱਢਣ ਦੀ ਪੂੜੀਆਂ।
ਨਹੀਂ, ਕੜਕ ਕੜਕ ਬੜਾ ਹੁੰਦਾ, ਵੇਖੀ ਹੁਣ ਕਿਵੇਂ ਤੜਫਦੀ ਆ।
ਗਗਨ ਦਾ
ਹਾਂ ਨੀ ਬੇਅਕਲੀ ਕੀ ਕਰਤਾ ਈ।
ਤੂੰ ਪਛਤਾਏਂਗੀ, ਮੈਂ ਤੈਨੂੰ ਦੱਸਾਂ।
ਪੂੜੀਆਂ ਪਾਣੀ 'ਚ ਕੱਢਣ ਦੀ ਗਗਨ।
ਤੂੰ ਜਿਹੜੇ ਬੋਲ ਬੋਲਣ ਦਾ ਨਾ, ਤੂੰ ਇਹੀ ਸੋਚ ਸੋਚ ਕੇ ਰੋਇਆ ਕਰੇਂਗੀ।
ਸਾਰੇ ਪੂੜੀਆਂ ਖਾਣ ਗਗਨ ਅੱਜ, ਗਗਨ ਅੱਜ ਸਾਰੇ ਪੂੜੀਆਂ ਖਾਣ।
ਸਾਰੇ ਕਹਿੰਦੇ ਮੈਨੂੰ ਇਹ ਪੂੜੀ ਵਾਲਾ ਭੈਣ ਬਣ ਕੇ ਮੈਂ ਸੁਣਾਉਣ ਜਾਣਾ ਮਾੜਾ ਜਿਹਾ।
ਗਗਨ
ਜਿੱਦਾਂ ਦੀ ਆ ਬਣੀ, ਤੇਰਾ ਮੂੰਹ ਵੱਜ ਕੇ ਤੇਰੀ ਧੌਣ ਲੱਥ ਜਾਣੀ।
ਜਿੱਦਾਂ ਦੀ ਪੂੜੀ ਅਮਨ ਤੇਰੀ ਧੌਣ ਹੀ ਕੱਟੀ ਜਾਣੀ।
ਗਣਾ ਏਦਾਂ ਵਾ।
ਇਹ ਉਹ ਬਣ ਗਈ ਏ ਕਟੱਪਾ।
ਦਿਖਾ ਦੇ, ਮੈਂ ਚੈੱਕ ਕਰਾਂ।
ਪਰੇ ਤਾਂ ਪਾ ਮਿੱਠੀ ਮਾਸੀ,
ਲਗਾਉਣ ਕਾ ਨਹੀਂ ਇਧਰ।
ਜਾ ਜਾ ਪਰੇ, ਮੋਮੋ ਠੱਗਣੀ, ਮੋਮੋ ਠੱਗਣੀ।
ਗਗਨ ਦਾ ਹੀ ਨਾ, ਗਗਨ ਗੈਸ ਬੰਦ ਕਰ ਦੇ।
ਮੂਹਰੇ ਹੋਈ ਜਾਂਦੇ।
ਆ ਤੇ ਮੈਂ ਆਪਦੇ ਜਾਏ ਲਈ ਬਣਾਈਆਂ ਨੇ।
ਮੈਂ ਵੀ ਤੇਰੀ ਮਾਂ ਜਾਈ ਆ।
ਨਹੀਂ ਨਹੀਂ, ਤੂੰ ਮਾਂ ਜਾਈ, ਮੈਂ ਮਾਂ ਹੀ ਆਣੀ।
ਤੂੰ ਗਗਨ
ਗੱਲ ਵੀ ਨਾ ਕਰੇ ਤੂੰ, ਉਹ ਤੇ ਤੂੰ ਲਾ ਦੇ ਤੇ ਗੱਲ
ਉਹ ਕੌਣ ਆਇਆ?
ਤੂੰ ਲਾਣਾ ਹੀ ਨਹੀਂ।
ਦੇ ਆ ਦੇ ਦੇ ਮੇਰੇ ਕੁੱਤੀ ਦੇ ਦੇ
ਆ ਦੇਖੋ ਭੁੱਖ ਪੈ ਗਈ ਆ। ਸਾਡੇ ਘਰ ਚਾਹ ਪੰਗਾ, ਵਿਚਾਰੇ ਕਿਸੇ ਦਾ ਜੀ ਕਰਦਾ ਨਾ ਕੁਛ ਖਾਣ ਨੂੰ ਤੇ ਵਿਚਾਰਾ ਕੁਛ ਖਾ ਨਹੀਂ ਸਕਦਾ।
ਇਹ ਲੈ ਮੇਰੇ ਬੱਚੇ ਰੋਟੀ ਖਾ।
ਉਹ ਕਹਿੰਦਾ ਲੈ ਮੇਰੇ ਵਾਲਾ ਭੱਜ ਲੈ
ਉਹ ਭੱਜ ਗਈ, ਉਹ ਤੁਰ ਵੀ ਗਿਆ, ਉਹ ਤਾਂ ਹੋ ਗਿਆ,
ਓ ਮਾਈ ਗॉड।
ਭੱਜ ਗਿਆ। ਲੈ ਉਹ ਆ ਕਿੰਨਾ ਖੁਸ਼ ਹੋਇਆ।
ਗੱਲ ਸੁਣ, ਰੋਟੀ ਖਾ ਲੈ ਮੰਮੀ ਕੋ, ਮੇਰੇ ਨਾਲ ਬਹਿ ਕੇ ਖਾ ਲੈ। ਕਿਸੇ ਨੇ ਤੂੰ ਖਾਣ ਨਹੀਂ ਦੇਣੀ ਹੈਗੀ, ਮੇਰੇ ਕੋਲ ਬਹਿ ਖਾ।
ਆਹ ਕੁੜੀ ਤਾਂ ਪਤਾ ਨਹੀਂ ਕਿਉਂ ਆਕੜ ਗਈ।
ਤੇਰੇ ਤੇਰੇ ਵਾਂਗੂ ਆਕੜ ਗਈ।
ਪਤਾ ਤੁਹਾਡੀ ਸੌਫਟ ਸੌਫਟ ਪਈ ਏ, ਇਹ ਤੇਰੇ ਵਾਂਗ ਆਕੜ ਜਾਂਦੀ ਜਿੱਦਾਂ ਤੂੰ ਆਕੜ ਗਈ ਹੁੰਦੀ ਨਾ।
ਲੈ ਇਹ ਦੇ ਮਾੜੀ ਜੀ।
ਇਹ ਤਾਂ ਫੋਕੀ ਇਹਦਾ ਘਰ।
ਅਮਨ, ਅਮਨ ਪੂੜੀ ਕੇ ਉਤਰਾ ਇਹ ਤਿਰਛਾ ਰੰਬਾ ਬਣਾਇਆ।
ਮੈਂ ਕਿਹੜਾ ਸੈਂਡਲ ਪਾ ਕੇ
ਤੂੰ ਤਾਂ ਘਰੇ ਪ੍ਰਾਹੁਣੀ ਬਣੀ ਵੇਲੀ ਵੇਲੀ ਰਨ ਨਹੀਂ, ਖੜ ਜਾ ਸੁਣ, ਵੇਲੀ ਰਨ ਪ੍ਰਾਹੁਣੇ ਜੋਗੀ।
ਵੇਲੀ ਕੁੱਤੇ ਚ ਲੱਤਾਂ ਖਲੋ ਗਈਆਂ। ਵੇਲੀ ਨਾਲ ਪਰੌਂਠੇ ਫੋਨ ਜੋਗੀ
ਇਹ ਪ੍ਰਾਹੁਣੇ ਜੋਗੀ ਵੀ ਨਹੀਂ ਹੈਗੀ।
ਤੇਰੇ ਜੋਗੀ ਆ।
ਪੂਰੀਆਂ ਬਣਾਉਣੀਆਂ ਸਾਰੀ।
ਹਾਏ, ਪੂੜੀ ਵੀ ਤੇਲ ਲਾ ਲਾ ਕੇ ਤਲਦੀ ਬੇਅਕਲੀ ਜਨਾਨੀ। ਮੂੰਹ ਵੇਖੋ ਜੀ ਆਪਣਾ, ਮਰੂਤੀ ਹੈ।
ਗਗਨ ਨੀਤ ਪੈ ਗਈ, ਪੂੜੀ ਉਹਨੂੰ ਮਿਲ ਹੀ ਗਈ ਹੈ। ਪੂੜੀ ਕੜਾਈ ਚੋਂ ਭੱਜ ਗਈ ਅਮਨ, ਉਹ ਕੰਮ ਹੋ ਗਿਆ।
ਉਹੀ ਕੰਮ ਕੀਤਾ ਨਾ, ਪੂੜੀ ਕੜਾਈ ਚ ਪਚਾਉਣ।
ਰੋਟੀਆਂ ਲਾਓ, ਕਿੰਨੇ ਲਾਣੀਆਂ ਅੱਗੇ ਰੋਟੀਆਂ?
ਹੈਂ? ਅਮਨ ਨੂੰ ਕਹੋ ਲਾਵੇ। ਲੈ ਅਮਨ, ਰੋਟੀ ਬਣਾਉਣੀ ਆ, ਜਾ ਫਟਾਫਟ।
ਮੈਂ ਸੈਂਡਲ ਪਾ ਲਾਂ।
ਲਓ ਜੀ, ਸੈਂਡਲ ਲਾ ਕੇ ਪਕਾ ਕੇ ਰੋਟੀਆਂ ਲਾ ਕੇ ਪਕਾ ਕੇ ਪਕਾਣੀਆਂ।
ਨਹੀਂ, ਮੈਨੂੰ ਜਾਣਾ
ਹੁਣ ਤੁਸੀਂ ਜਾਣਾ ਹੈ ਕਿ ਨਹੀਂ ਜਾਣਾ?
ਨਹੀਂ ਨਹੀਂ,
ਤੇ ਹੈਗਾ ਯਾਰ, ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਸਿਰਫ।
ਹੁਣ ਤੇ ਫਿਰ ਮੈਂ ਉਹਨੂੰ ਤਿੰਨ ਕਹਿੰਦਾ ਤੁਸੀਂ ਜਾਓ ਮੈਨੂੰ।
ਸਵੇਰ ਦਾ ਅਮਨ ਦਾ ਪਜਾਮਾ ਗੁੰਮ ਸੀ, ਰਾਤ ਨੂੰ ਮਿਲ ਗਿਆ।
ਸਵੇਰ ਦਾ ਨਹੀਂ ਕੰਮ, ਘੱਟੋ ਘੱਟ 3 ਹਫ਼ਤਿਆਂ ਦਾ ਗੁੰਮ ਸੀ।
ਚੱਲ ਮਿਲ ਤਾਂ ਗਿਆ ਨਾ।
ਹਾਂ, ਇਹ ਤੈਅ ਲਾ ਕੇ ਅੰਦਰ ਬੁਟੀਕ ਸਿਲਾਈ ਕੀਤੀ ਹੋਇਆ ਕੱਪੜਾ ਰੱਖਿਆ ਪਿਆ ਸੀ ਵੀ ਕਿਤੇ ਕਸਟਮਰ ਦਾ ਹੋਣਾ।
ਵਾਹ, ਇਹ ਭਾਵੇਂ ਕਿਸੇ ਨੂੰ ਤੁਰ ਜਾਂਦਾ ਭਾਵੇਂ।
ਹੈਲੋ, ਨਾਸੀ ਦੇ ਸੂਟ
ਤੇ ਸਲਵਾਰ ਕਿਹਦੀ ਕਸਟਮਰ ਦੀ ਪਾਈ ਸੀ? ਜਾਓ ਜਾਓ, ਆਜੋ ਫਤਿਹ। ਗੁੱਡ ਮਾਰਨਿੰਗ ਫਤਿਹ, ਆਜੋ ਪੁੱਤ, ਆਜੋ। ਅੱਖਾਂ ਨਹੀਂ ਖੁੱਲਣ ਡੀਆਂ, ਮੂੰਹ ਅੱਡਿਆ ਪਿਆ ਸੋਹਣੇ ਜਿਹੇ ਦਾ। ਆਜੋ। ਤੁਸੀਂ ਰੋਜ਼ ਹੀ ਗੱਡੀ ਤੇ ਜਾਣ ਲੱਗ ਪਏ, ਕੀ ਗੱਲ? ਆਏ ਗੁਗਨੂ, ਤੁਸੀਂ ਤਾਂ ਅੱਗੇ ਲਿਆਉਣੀ ਹੁੰਦੀ ਕਾਰ, ਇੱਕ ਵਾਰ ਪਿੱਛੇ ਖੜ ਕੇ। ਬਾਏ ਫਤਿਹ, ਬਾਏ ਫਤਿਹ। ਮੈਂ ਤੁਰ ਜਾਣਾ ਪੁੱਤ ਪਾਪਾ ਨਾਲ। ਬਾਏ
ਛੇਤੀ ਹੋਣਾ ਫਿਰ ਕਿਉਂ ਤਾਂ ਤੂੰ ਹਿਮਾਚਲ ਜਾਣਾ ਨੂੰ ਆਹ ਤੇ ਜਾਣਾ।
ਬਾਏ।
ਮੈਂ ਤਾਂ ਉਹੀ ਜਾਣਾ।
ਲੜਦੇ ਜਾ ਰਹੇ ਨੇ, ਕਹਿੰਦੇ ਤੂੰ ਲੇਟ ਹੋ ਗਈ, ਕਹਿੰਦੇ ਤੂੰ ਲੇਟ ਹੋ ਗਈ, ਤਾਂ ਕਰਕੇ ਗੱਡੀ ਤੇ ਜਾਣਾ ਪੈ ਰਿਹਾ। ਲੋ ਜੀ, ਅਸੀਂ ਰੋਟੀ ਖਾ ਰਹੇ ਸ਼ਾਹੀ ਪਨੀਰ ਨਾਲ।
ਕਹਿੰਦਾ ਲੋਰੀਆਂ ਦੇ ਆ ਗਿਆ ਲੋਰੀਆਂ ਵਧੀਆ ਆ ਗਿਆ।
ਕੱਲ੍ਹ ਹੀ ਪਨੀਰ ਬਣਾਇਆ ਸੀ। ਪਨੀਰ ਤੁਹਾਨੂੰ ਕਿਤੇ ਦਿਖ ਰਿਹਾ ਪਿਆਜ਼ਾਂ 'ਚ? ਕੁਲਿੰਦਰ ਪਨੀਰ ਬਣਾਇਆ ਦੇ ਅਮਨ ਨੇ,
ਕਿਹਨੇ ਬਣਾਇਆ ਪਨੀਰ?
ਮੈਂ
ਨਹੀਂ ਬਣਾਇਆ ਕੋਈ।
ਖਾ ਕੇ ਦੇਖ ਤੂੰ,
ਠੀਕ ਆ।
ਪਨੀਰ ਕੀ ਰੀਸ ਕਰ ਲੂ ਗੰਢਿਆਂ ਦੀ।
ਹੈਰਾਨ ਹੋ ਜਾਏਗਾ ਦੇਖ ਖਾ ਕੇ। ਹੈਂ,
ਉਹ ਸਾਡੇ ਉਧਰ ਵਾਲੇ ਬਣਾਉਂਦੇ ਸੀਗੇ।
ਕੌਣ?
ਯਾਦਾਂ ਤਾਜ਼ੀ ਹੋ ਗਈਆਂ ਬਦਰੇ ਵਾਲੇ।
ਬਦਰਿਆ ਹਾਂ, ਆਹ ਸਵੇਰੇ ਬੜਾ ਯਾਦ ਆਉਂਦੀ ਉਹਨਾਂ ਦੀ, ਪਤਾ ਨੀ ਕਿਉਂ।
ਆਏ ਬਦਰੇ ਵਾਲਿਆਂ ਨੂੰ ਸਵੇਰੇ ਵੀ ਯਾਦ ਕੀਤਾ ਯਾਰ ਬੜਾ, ਪਤਾ ਨਹੀਂ ਕੀ ਚੱਕਰ ਹੈ, ਸਵੇਰੇ ਵੀ ਯਾਦ ਕੀਤਾ ਕਿਤੇ ਆਉਂਦੇ।
ਜੇ ਗਾਲਾਂ ਖਾਣੀਆਂ ਤਾਂ ਵਗ ਜਾਓ।
ਵਗ ਜੀਏ
ਥੋੜੀ ਲੈ ਗਈ ਸ਼ਰਮ ਕੰਜਰੋ।
ਤੇ ਤੁਰ ਜੀਏ।
ਤੁਰ ਜੀ ਇਹ ਮੈਂ ਤੇ ਵਗ ਜੀ ਉਹਨੇ ਹੁਣੇ।
ਉਹਨਾਂ ਦੇ ਰਾਤ ਸੁਪਨੇ ਚ ਆਈਆਂ ਸਾਰੀਆਂ ਹੀ, ਸੁਪਨਾ ਆਇਆ ਸਾਰੀਆਂ ਆਈਆਂ, ਗਗਨੀ, ਉਹ ਜਸਪਾਲ।
ਹੋਰ ਬੂ ਤੁਹਾਨੂੰ ਜਮੀ ਤੁਹਾਨੂੰ ਸੰਗ ਲਾਤੀ, ਬੂ ਜਮੀ ਛੱਡਤਾ, ਹੁਣ ਕੀ ਕੁਝ ਬੋਲਣਗੀਆਂ ਬਦਲੇ ਵਾਲੇ।
ਕੌਣ ਕਹਿੰਦੇ?
ਆਉਂਦੇ ਨਹੀਂ ਹੈਗੇ ਕਹਿੰਦੀ ਹੋਣੀ।
ਅਸੀਂ ਤਾਂ ਵਿਹਲੇ ਨਹੀਂ, ਤੁਸੀਂ ਤਾਂ ਵਿਹਲੇ, ਤੁਸੀਂ ਮਾਰ ਲੈਂਦੇ ਗੇੜਾ।
ਉਹ ਕਹਿੰਦਾ ਅਸੀਂ ਕਿੱਥੋਂ ਭਲਾ, ਤੁਸੀਂ ਤਾਂ ਵੇਹਲੇ।
ਲੈ, ਐ ਤਾਂ ਨਹੀਂ, ਹੰਗਾਰਾ ਤੇ ਭਰਾਂਗੇ ਹੀ, ਹੋਰ ਤਾਂ ਕੀ, ਹੰਗਾਰਾ ਤੇ ਭਰਾਂਗੇ ਹੀ। ਅੱਜ ਸਵੇਰੇ ਵੀ ਹੈਂ ਅਮਨ ਨੇ ਪਾਇਆ ਤੇਲ।
ਤੇਲ ਕਿੰਨਾ ਪਾ ਰੱਖਿਆ ਇੱਧਰ? ਤੇਲ ਬਹੁਤ ਪਾ ਰੱਖਿਆ।
ਪ੍ਰਧਾਨ ਖਾ ਲਾ ਚੁੱਪ ਕਰਕੇ।
ਲੈ।
ਰੱਬ ਦਾ ਨਾਮ ਲੈ ਕੇ ਖਾ ਲਓ। ਹਾਂ।
ਇਹ ਤੋਂ ਬਾਅਦ ਫਿਰ
ਇਹ ਬਾਅਦ ਵੇਖਾਂ ਕੀ ਬਣਦਾ। ਕੱਲ ਤਾਂ ਸਮੋਸੇ ਖਾ ਲਏ ਹਨ।
ਅੱਜ ਭੁੱਖੇ, ਅੱਜ ਨਹੀਂ ਕੁਝ ਵੀ ਮਿਲਣਾ। ਕੱਲ ਤਾਂ ਸਮੋਸੇ ਮਿਲ।
ਆਣ ਲਿਆਣਾ ਤਲੀ ਹੋਈ ਨਾ ਲਿਆ।
ਸੁੱਕੀ ਹੈ ਨਹੀਂ ਕੋਈ ਵੀ, ਗਿੱਲੀਆਂ ਨੇ ਸਾਰੀਆਂ। ਕਿਤੇ ਤੂੰ ਮਰਨ ਲੱਗੀ ਹੋਣਾ।
ਉਹ ਪਰੌਂਠੀ ਖਾਊਗੀ ਮੰਮੀ।
ਹੁਣ ਨਹੀਂ ਮਰਦੀ ਤੂੰ, ਬਥੇਰੇ ਪੈਣ ਲੱਗ ਗਏ। ਜੇ ਮਰਨਾ ਤਾਂ ਮਰ ਜਾਣਾ ਤੂੰ, ਹੁਣ ਨਹੀਂ ਮਰਦੀ।
ਕਹਿ ਰੱਬਾ ਫਿਰ ਮੈਂ ਅੱਖਾਂ ਦੇ ਸਿਰ
ਮੰਮੀ ਨੂੰ ਲੈ।
ਅੱਗ ਲੱਗੀ ਤੇ ਅੱਖਾਂ ਤੇ ਸਿਰ ਅੰਤਰਾ ਤੇਰੇ ਸਿਰ ਤੇ।
ਇਹ ਨਹੀਂ, ਸਾਰੀ ਉਮਰ ਲੰਘ ਗਈ, ਇਹ ਨਹੀਂ ਸੈੱਟ ਹੋਇਆ ਇਹਦਾ ਮਾਤਾ ਦਾ।
ਤੇਰਾ ਭੈਣ ਸਿਰ ਹੀ ਬਦਲਾਉਣ ਵਾਲਾ ਸੀ।
ਮਖੌਲਾਂ ਮਖੌਲਾਂ ਦੀ ਮੈਂ ਮੁੱਕ ਜਾ।
ਲੈ।
ਮੁੱਕੀ ਤੇ 10 ਲੱਖ ਰੁਪਇਆ ਲਵਾਤਾ ਈ।
ਗੱਲਾਂ ਦੇ। ਹਾਂ।
ਉਦੋਂ ਕੋਈ ਲੈਣਾ ਦੇਣਾ
ਹਾਂ, ਚੰਗਾ ਸਾਡਾ ਲੈਣਾ ਦੇਣਾ, ਤੂੰ ਤਾਂ ਕਸਰ ਨਹੀਂ ਛੱਡੀ ਕੋਈ ਲੈਣ ਦੇਣ ਵਾਲੀ।
ਥੋੜਾ ਨਹੀਂ, ਬਹੁਤਾ ਨਹੀਂ ਕੁਲਵਿੰਦਰ।
ਰਾਏ ਦਾ ਖਾਣਾ ਕਹਿੰਦਾ ਇਹਨੇ ਤਾਂ ਕਹਿੰਦਾ ਉਹ ਹੋਣਾ ਕਹਿੰਦਾ।
ਵਿਚਾਰੀ ਨੂੰ ਇਹ ਤਾਂ ਬੜੇ।
ਮੈਂ ਤਾਂ ਜਿਹੜਾ ਕਰਜ਼ਾ ਦੇਣਾ ਕਹਿੰਦਾ ਕਰਜ਼ਾ ਦਿੰਦੇ ਦਿੰਦੇ ਸਾਰਾ ਨੰਗ ਹੋ ਜਾਏਗਾ ਜਿੰਨਾ ਇਹਨੇ ਕਰਜ਼ਾ ਚੜਾ ਰੱਖਿਆ ਨਾ ਸਾਡੇ ਤੇ।
ਮੈਨੂੰ ਪਤਾ ਜਿੱਦਾਂ ਮੈਂ ਤੁਰਦੀ।
ਲੈ।
ਅੱਗੇ ਤੂੰ ਭੱਜ ਭੱਜ ਤੁਰਦੀ ਹੈ ਕਿਤੇ।
ਮੈਂ ਜਾਣੀ ਭੱਜ ਭੱਜ।
ਜਦੋਂ ਠੀਕ ਸੀ ਉਦੋਂ ਵੀ ਪੈਰ ਪੋਜ ਕੇ ਰੱਖਦੀ ਮੰਮੀ ਅੱਗੇ।
ਰੋਟੀ ਪਕਾ ਕੇ।
ਤੂੰ ਬੈਠੀ ਰਿਹਾ ਕਰ। ਮੈਂ ਮਾਂ ਨੇ ਬੈਠੀ ਤੈਨੂੰ ਭੱਜਣ ਦੌੜਨ ਕਿੰਨੇ ਗਿਆ ਹੈ?
ਆਂਟੀ, ਇੱਥੇ ਹੀ ਰੱਖ ਦੋ।
ਬਾਹਰ ਹੀ।
ਹੂੰ।
ਹੋਰ।
ਅਮਨ ਕਹਿੰਦੀ ਮੰਮੀ ਨੂੰ ਕੰਮ ਕਰਿਆ ਕਰ, ਤੇਰਾ ਚੱਕਰਾਂ ਵੱਲ ਧਿਆਨ ਹੀ ਨਾ ਜਾਵੇ।
ਤੂੰ ਸੋਚਦੀ ਚੱਕਰ ਆ ਜਾਏਗਾ ਤੂੰ ਨਹੀਂ।
ਹਾਂ।
ਜੇ ਚੱਕਰ ਨਹੀਂ ਹੁੰਦੇ ਤਾਂ ਵੀ ਸਿਆਪਾ, ਜੇ ਆਉਂਦੇ ਤਾਂ ਵੀ ਪੰਗਾ।
ਹਾਂ, ਫਿਰ ਮੰਮੀ ਟੈਨਸ਼ਨ ਪੈ ਜਾਂਦੀ, ਅੱਜ ਮੈਨੂੰ ਚੱਕਰ ਕਿਉਂ ਨਹੀਂ ਆਏ?
ਹੁਣ ਤੂੰ ਲਾ ਲੈ, ਸਾਨੂੰ ਚੱਕਰ ਚੜੇ ਵੀ ਉੱਤਰੇ ਤੁਰਦੇ ਫਿਰੀ ਜਾਂਦੇ, ਚੱਕਰ ਵਿੱਚ ਹੀ ਜਾਂਦੇ ਵੀ ਚੱਕਰ ਆਉਂਦੇ ਵੀ ਨਹੀਂ ਆਉਂਦੇ।
ਚੱਕਰ ਆਪੇ ਬੇਸ਼ਰਮ ਹੋ ਕੇ ਤੁਰ ਗਏ ਕਿ ਇਹਨਾਂ ਦਾ ਤਾਂ ਮੁੱਕਦਾ ਹੀ ਨਹੀਂ ਕੰਮ।
ਉਹ ਕਹਿੰਦੇ ਤੂੰ ਗੌਰ ਹੀ ਨਹੀਂ ਕਰਨੀ ਮੇਰੇ ਵੱਲ। ਉਹ ਕਹਿੰਦੇ ਚੱਲ ਚਲੋ ਕੀ ਇਹਦਾ ਨਾਲ ਚੱਲੋ ਸੇਵਕਾ ਇੱਥੇ ਤੇ ਕੰਮ ਕਰਦਾ ਵਾਲਾ ਵੀ ਇਹਨਾਂ ਚੱਕਰਾਂ ਨੂੰ ਕੋਈ ਜਾਣਦੀ ਨਹੀਂ ਹੈਗੀ।
ਮੈਨੂੰ ਖਿੱਚਿਆ ਕਰਦੇ ਨੇ ਸਾਰੇ।
ਫਿਰ ਚੱਕਰ ਲੱਭਦੇ ਵੀ ਉਹ ਬੈਠੀ ਪ੍ਰੀਤੋ, ਉਹਨੂੰ ਚੜਦੇ ਆ ਜਾ ਕੇ।
ਹਾਂ।
ਉਹ ਸੀਰੀਅਸ ਲਊਗੀ ਮੈਟਰ ਨੂੰ ਵੀ ਹਾਂ ਵਾਕਈ ਚੱਕਰ ਚੜ੍ਹਿਆ।
ਉਹ ਕਹਿੰਦੇ ਇਹਨਾਂ ਦੀ ਮੰਮੀ ਇਹ ਕੰਮ ਪੂਰਾ ਧਿਆਨ ਦਿੰਦੀ ਹੈ ਇਸ ਕੰਮ ਤੇ।
ਪੂਰਾ ਇਮਾਨਦਾਰੀ ਨਾਲ ਨਿਭਾਉਂਦੀ ਵੀ ਵਾਕਈ ਕੁਲਵਿੰਦਰ ਆਹ ਦੇ ਨਿੱਕੇ ਨਿੱਕੇ ਚੱਕਰ ਆਉਂਦੇ, ਕੁਲਵਿੰਦਰ ਆਹ ਦੇ ਨਿੱਕਾ ਨਿੱਕਾ ਸਿਰ ਦੁਖਣ ਡਿਆ।
ਨਿੱਕੇ ਨਿੱਕੇ ਚੱਕਰ ਕਿਵੇਂ ਦਿੰਦੇ?
ਏਦਾਂ ਨਾ ਕਰੋ ਵਿਚਾਰੀ ਨੂੰ।
ਅਮਨ, ਨਿੱਕੇ ਨਿੱਕੇ ਚੱਕਰ।
ਆਂਟੀ ਕੀ ਕਰਾਈ ਦੱਸ ਦੇ।
ਸਿਆਣਾ ਸੀ ਆ।
ਇਹ ਕਾਹਦਾ ਸਿਆਣਾ ਜਿਹਾ ਵੱਡਾ ਦਾ ਜਿਹੜਾ ਚੱਕਰ ਹੀ ਆਈ ਜਾਂਦੇ।
ਨਹੀਂ ਆਉਂਦੇ ਆ ਬਈ, ਉਮਰ ਦੇ ਹਿਸਾਬ ਨਾਲ ਹੋ ਜਾਂਦਾ।
ਹੁਣ ਹੱਲ ਦੱਸ ਕੀ ਕਰੀਏ?
ਉਮਰ ਦੇ ਹਿਸਾਬ ਨਾਲ ਇਹ ਤੇ ਹੁਣ ਮੈਂ ਨਾ, ਚਲ ਮੈਂ ਮੰਨਦੀ ਆ, ਚਲ ਤੁਸੀਂ ਉਹਨੂੰ ਕਹਿੰਦੇ ਹੋ, ਮੈਂ ਤਾਂ ਇੰਨੀ ਤਾਂ ਨਹੀਂ।
ਹੱਲ ਦੱਸ ਆਂਟੀ, ਹੱਲ
ਕੀ ਅਮਨ?
ਕੱਲ ਦਾ ਖਰਾਬ ਹੋਇਆ।
ਆਂਦੇ ਮੂੰਹ ਸਵਾਰਦੇ ਆ ਪਨੀਰ ਖਾਣਾ, ਮੂੰਹ ਤੁਹਾਡਾ ਪਨੀਰ ਖਾਣ ਵਾਲਾ ਵੀ ਹੈ ਨਹੀਂ ਮੈਂ ਕਿਹਾ।
ਨਿੱਕੀ ਰਾਤ ਹੋਈ ਸੀ, ਨਿੰਬੂ ਹੈ ਨਹੀਂ ਸੋਨੂੰ ਤੇ ਬਣਦਾ ਕੀ ਪਿਆ ਫਿਰ?
ਨਿੱਕੀ ਤੇ ਕੁੜੇ ਕਿੱਥੇ ਜੰਮੀ ਪਈ ਆ, ਉਹਨੂੰ ਤਾਂ ਤੂੰ ਮੱਤ ਹੀ ਨਹੀਂ ਦਿੱਤੀ ਹੈਗੀ। ਜੇ ਮੈਂ ਉਹਦੀ ਸੱਸ ਤੇ ਉਹਨੂੰ ਤਾਂ ਮੈਂ ਮਿਹਣੇ ਮਾਰ ਮਾਰ ਕੇ ਮਾਰ ਦੇਣਾ। ਆਂਦੀ ਰਾਤ ਕਹਿੰਦੀ ਜੇ ਨਹੀਂ ਨਿੰਬੂ ਮਿਲਿਆ ਆਪਾਂ ਡੋਲ ਦਿੰਦੇ ਆ।
ਹਾਏ ਹਾਏ।
ਵੇਖਿਆ ਦਿਮਾਗ ਉਹਦਾ, ਨਹੀਂ ਨਿੰਬੂ ਮਿਲਿਆ ਆਪਾਂ ਡੋਲ ਦਿੰਦੇ ਆ। ਮੈਂ ਕਿਹਾ ਵੀ ਬੇਅਕਲੀਏ ਤੀਵੀਂ, ਫਰਿੱਜ ਕਾਹਦੇ ਲਈ ਲਾਈ 26,000 ਰੁਪਏ ਉਹਦੇ ਚ ਰੱਖ ਉਹਨੂੰ।
ਦੱਸ, ਉਹ ਚ ਪਿਆ ਰਹਿਣਾ।
ਡੋਲ ਹੀ ਦਿੰਦੇ ਆ ਕਹਿੰਦੀ ਆਪਾਂ।
ਰੱਖਨੇ ਤੁਹਾਨੂੰ ਨਹੀਂ ਕੱਲ ਪਤਾ ਹੀ ਜ਼ਰੂਰੀ ਨਿੰਬੂ ਦਾ ਨਾ ਆਉਣਾ ਦਹੀਂ
ਇੱਧਰ
ਚੱਲ ਤੈਨੂੰ ਤਾਂ ਹੀ ਚੱਕਰ ਚੜੇ, ਰੋਟੀਆਂ ਖਾ।
ਮਾਵਾਂ ਧੀਆਂ ਦੀ ਚੱਲ ਪਈ ਲੜਾਈ,
ਕੌਲੀ ਅੱਧੀ ਪਾ ਲੈਣੀ ਦਹੀਂ ਤੇ ਉਸੇ ਵੇਲੇ ਰੋਟੀ ਖਾ ਲੈਣੀ।
ਨੂੰਹ ਸੱਸ ਦੀ ਲੜਾਈ ਚੱਲ ਰਹੀ।
ਤੇ ਤੂੰ ਮੈਨੂੰ ਜੀ ਮਤਾਂ ਦੇ ਨਹੀਂ, ਮੈਂ ਤੇ ਤੇਰੀ ਜੰਮੀ, ਤੂੰ ਤੇ ਉਹ ਚ ਦਹੀਂ ਪਾ ਦਿੰਦੀ ਉੱਠ ਕੇ।
ਹਾਂ
ਤੁਹਾਡੇ ਪਸੰਦ ਨਹੀਂ ਆਉਂਦਾ ਫਿਰ ਰੋਟੀ ਫਿਰ
ਕਿਉਂ ਨਹੀਂ ਪਸੰਦ ਹੁੰਦਾ?
ਦੇਖੋ
ਕੋਈ।
ਤੈਨੂੰ ਵੀ ਤਾਂ ਪਸੰਦ ਕਰਨੀ ਰਹੇ ਹੁਣ।
ਬੂ।
ਉਹ ਤੈਨੂੰ ਵੀ ਤਾਂ ਸੱਟਾ ਹੀ ਹੋਣਾ ਸੀ।
ਨਹੀਂ, ਕਿੰਨੀ ਅਣਗਹਿਲੀ ਹੈ, 3.5 ਕਿਲੋ ਦੁੱਧ ਹੋਵੇ ਫੁੱਟ ਜੇ, ਜਨਾਨੀਆਂ ਨੂੰ ਪਰਵਾਹ ਨਾ ਹੋਵੇ ਕਿਤੇ ਉਥੋਂ ਹੀ
ਲੈ,
ਬੀਬੀ, ਮੇਰੀ ਸੁਣ ਗੱਲ,
ਦਹੀਂ ਦੀ ਕੌਲੀ ਪਾਣੀ ਸੀ, ਹੁਣ ਸਾਰੇ ਦਹੀਂ
ਜਨਾਨੀਆਂ ਨੂੰ ਪਰਵਾਹ ਏ।
ਨਹੀਂ ਬਈ।
ਖਾਂਦੇ।
ਬਹੁਤੀਆਂ ਵੱਧ ਘੱਟ ਗੱਲਾਂ ਕਰਨ ਦੀ ਲੋੜ ਨਹੀਂ। ਵੀਜ਼ਾ ਤੇਰਾ ਲੱਗਿਆ, ਟਿਕਟ ਹੀ ਮੈਂ ਆਪਣੇ ਵੱਲੋਂ ਕਰਾ ਦੇਣੀ ਆਪਣੀ ਖੁਸ਼ੀ ਨਾਲ। ਆਪਣੇ ਮੁੰਡੇ ਕੋਲ ਜਾ, ਤੇਰੇ ਮੁੰਡੇ ਕੋਲ ਤੇ ਵਿਆਹ ਕਰਾ ਤੇ ਆਪਣੀ ਨੂੰਹ ਤੇ ਮਾਰੀ ਰੋਬ ਵੀ ਵੇਖੀ ਨਾ ਭਾਉਂਦੇ ਪਈ ਟਿਕਟ ਕਰਾਈ ਇੰਡੀਆ ਦੀ, ਮੇਰਾ ਨਾਮ ਵਟਾ।
ਹਾਂ,
ਲੈ ਲੈ।
ਕੀ ਕੱਟਣ ਲੱਗੇ?
ਲਾਈਨਿੰਗਾਂ ਕਾਟਨ ਦੀਆਂ ਲੈਣੀਆਂ, ਕੱਟਣੀਆਂ ਜਿਹੜੀਆਂ
ਮੇਰਾ ਵੀ ਕੰਮ ਬੜਾ ਪਿਆ ਅੜੀਏ ਸਾਰਾ ਹੀ।
ਕੱਢ ਲਾ।
ਤੇ ਆ ਲੈਸਾਂ,
ਲੈਸਾਂ ਦੇ ਟੇਲਰਾਂ ਨੂੰ ਫੜਾ ਕੇ ਆਉਣੀ ਆ, ਮੁੱਕ ਗਈਆਂ ਨੇ ਸਾਰੀਆਂ ਉਹਨਾਂ ਕੋਲ।
ਆਹ ਸੂਟ ਗਿਆ ਨਹੀਂ, ਮੈਨੂੰ ਤਾਂ ਐਂ ਬਣ ਗਿਆ, ਦੁਪੱਟਾ ਆ ਗਿਆ ਰੈਡੀ ਹੋ ਕੇ।
ਤੇ ਜਾਣੇ ਨੀ ਹੁਣ।
ਤੇ ਲਓ ਜੀ, ਇੱਧਰ ਰੋਟੀ ਰੂਟੀ ਖਾ ਕੇ ਆਪਾਂ ਪਨੀਰ ਨਾਲ ਤੁਸੀਂ ਦੇਖ ਹੀ ਲਿਆ ਸੀ, ਪਨੀਰ ਬਣਾਇਆ ਸੀ, ਬਸ ਫੀਲਿੰਗਾਂ ਹੀ ਪਨੀਰ ਦੀ। ਪਿਆਜ਼ ਹੀ ਉਹ ਦੇ ਲਿਆ ਉਹਨਾਂ ਨੇ।
ਉਹ ਸਾਡੇ ਬੀਬੀਆਂ ਨਾਰਾਜ਼ ਹੋਈਆਂ ਬੈਠੀਆਂ ਵੀ ਪਨੀਰ ਨਹੀਂ ਦਿੱਤਾ ਸਾਨੂੰ ਖਵਾਇਆ।
ਹਾਂ, ਉਹ ਕਹਿੰਦੇ ਅਸੀਂ ਤਾਂ ਪਨੀਰ ਉਡੀਕਦੀਆਂ ਰਹੀਆਂ ਤੇ ਬਣ ਗਿਆ ਉਹ ਪਿਆਜ਼ ਪਿਆਜ਼।
ਇਹਨਾਂ ਨੂੰ ਜਿੰਨਾ ਮਰਜ਼ੀ ਪਨੀਰ ਖਵਾਉਣਾ ਰਹਿਣਾ ਤੇ ਇਹਨਾਂ ਨੇ ਇਹੋ ਜਿਹੀਆਂ ਹੀ ਨੇ।
ਤਾਂ ਕਿਹੜਾ ਹੋਸ਼ ਆਉਣੀ ਇਹਨਾਂ ਨੂੰ।
ਆਹ ਹੋਸ਼ ਚੱਕਰ ਇਹਨਾਂ ਨੂੰ ਫਿਰ ਵੀ ਆਉਣੇ ਨੇ।
ਚੱਕਰਾਂ ਦਾ ਬੜਾ ਅੱਜ ਰੌਲਾ ਪੈ ਗਿਆ।
ਕਿਸੇ ਭੈਣ ਭਰਾ ਕੋਲੋਂ ਕੋਈ ਚੱਕਰਾਂ ਦਾ ਇਲਾਜ ਹੈਗਾ ਤਾਂ ਜ਼ਰੂਰ ਦੱਸੋ ਕਿ ਚੱਕਰ ਇਹਨਾਂ ਨੂੰ ਕਿਹੜੇ ਚੜੇ ਆ, ਸਾਨੂੰ ਇਹ ਨਹੀਂ ਸਮਝ ਆਉਂਦੀ। ਕੋਈ ਬਾਬੇ ਕਿਸੇ ਨੇ ਕੁਝ ਕਰ ਕਰਾ ਦੇ ਨਹੀਂ ਛੱਡੇ ਜਿਹੜੇ ਚੱਕਰ ਉਤਰ ਰਹੇ ਹੁੰਦੇ ਇਹਨਾਂ ਦੇ।
ਬਾਬਾ ਕਹਿੰਦਾ 24 ਘੰਟੇ ਚੱਕਰਾਂ।
ਉਹਦੇ ਡਾਕਟਰ ਵੀ ਹੱਥ ਖੜੇ ਕਰ ਗਏ, ਉਹ ਵੀ ਕਹਿੰਦੇ ਵੀ ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਇੱਥੇ ਆ ਕੇ ਸਾਡੇ ਹੱਥ ਖੜੇ ਨੇ, ਹੁਣ ਦੱਸੋ ਕੀ ਕਰੀਏ, ਕਰੀਏ ਕੀ?
ਡਾਕਟਰ ਕਹਿੰਦੇ ਕਿ ਹਾਂ, ਕਹਿੰਦੇ ਕਿ ਹੈ ਹੀ ਕੁਛ ਨਹੀਂ ਤੇ ਫਿਰ ਕਰੀਏ ਕੀ ਅਸੀਂ।
ਸੱਚੀ ਦਿਮਾਗ ਤੇ ਲੋਡ ਪਾਇਆ ਪਿਆ ਬੀਬੀਆਂ ਸਾਡੀਆਂ ਨੇ।
ਚਲ ਕੋਈ ਗੱਲ ਨਹੀਂ, ਇੰਨਾ ਲੋਡ ਪਾਉਣ ਦੀ ਲੋੜ ਨਹੀਂ, ਬੀਬੀ ਨੂੰ ਕਹਿ ਠੀਕ ਹੋ ਜਾਣਾ। ਇੱਕ ਬੀਬੀ ਨੂੰ ਆਉਂਦੇ ਚੱਕਰ, ਦੂਜੀ ਬੀਬੀ ਨੂੰ ਤਾਂ ਨਹੀਂ ਆਉਂਦੇ।
ਉਹ ਤਾਂ ਬੀਬੀ ਰੋਣ ਸੂਰਤ ਹੈ, ਰੋਣ ਬਿੱਲੀ ਆ ਉਹ। ਉਹ ਤਾਂ ਮਾੜਾ ਜਿਹਾ ਕੁਝ ਕਹਿ ਤਾ, ਫਤਿਹ ਨੂੰ ਵੀ ਟੱਪੀ ਹੋਈ ਹੈ।
ਫਤਿਹ ਵਾਲਾ ਕੰਮ, ਫਤਿਹ ਵਾਲਾ ਕੰਮ।
ਫਤਿਹ ਨੂੰ ਪੰਜਾਬ ਜਾ ਕੁੱਟ ਲਈ ਤੇ ਇਹਨੂੰ ਕੁੱਟਣ ਜੋਗੇ ਨਹੀਂ ਹੈਗੇ। ਕੁੱਟ ਕੇ ਚੁੱਪ ਵੀ ਕਰਾ ਲਈ ਸਾਨੂੰ ਵੀ ਚੁੱਪ ਕਰ ਲੈ ਕਿ ਨਹੀਂ।
ਇਹ ਮੰਮੀ ਨੂੰ ਕੁੱਟੇਗੀ ਹੈ ਤੂੰ ਹੁਣ।
ਉਹੀ ਤਾਂ ਕਹਿੰਦੀ ਫਿਰ ਜਦੋਂ ਉਹ ਉੱਥੇ ਕਰਦੀ ਹੋਣੀ।
ਮੰਮੀ ਨੂੰ ਪਤਾ ਲੱਗ ਗਿਆ ਨਾ। ਨਹੀਂ ਵੇਖਣ ਨੀ ਤੇਰੇ ਵੱਲ।
ਖਾ ਲਈ ਪਨੀਰ ਨਾਲ ਰੋਟੀ, ਉੱਠ ਕੇ ਬੁਰਸ਼ ਕਰ ਲੈ, ਪਨੀਰ ਕਿਤੇ ਦੰਦਾਂ 'ਚ ਨਾ ਰਹਿ ਜੇ।
ਆ ਲੈ, ਆ
ਆ ਜਾ ਆ ਜਾ, ਦੰਦੇ ਤਿਆਰ ਪਏ ਨੇ, ਆ ਜਾ ਆ ਜਾ।
ਆ ਦੇਖੋ।
ਤੈਨੂੰ ਕੰਮ ਲਾਈਏ ਪਹਿਲਾਂ ਤਾਂ ਤੇਰੇ ਦਿਮਾਗ ਨੂੰ ਆਰੇ ਲਾਈਏ ਯਾਰ। ਸਾਰਾ ਤੇਰਾ ਦਿਮਾਗ ਜਿਹੜਾ ਵਿਹਲਾ ਰਹਿੰਦਾ ਨਾ, ਉਹੀ ਸੋਚਦਾ ਰਹਿੰਦਾ ਵੀ ਚੱਕਰ ਆਉਂਦੇ, ਬਸ ਚੱਕਰ ਹੀ ਆਉਂਦੇ, ਹੋਰ ਕੋਈ ਨਹੀਂ ਸੋਚਦਾ ਉਹ।
ਹਾਂ, ਸਹੀ ਗੱਲ ਆ। ਹਾਂ, ਬਸ ਬਸ, ਇੱਥੇ ਬੁਟੀਕ 'ਚ ਬਿਠਾ ਦੇ, ਚਾਰ ਸੂਟ ਫੋਲਡ ਕਰਾ, ਸਾਰਾ ਕੁਝ ਸਹੀ ਹੋ ਜਾਣਾ।
ਬੋਲਦੇ ਨੇ ਤਾਂ ਕਹਿਣਾ ਅੱਗ ਲੱਗੇ ਨਹੀਂ।
ਚੱਲ ਨੀ ਮੇਰੀ ਚਾਹ ਰਿੱਝ ਗਈ, ਮੈਂ ਚਾਹ ਲਿਆਵਾਂ ਬਣਾ ਕੇ।
ਮਿਸਤਰੀ ਮੁਸਤਰੀ ਲਾਓ ਤੇ ਆਰੇ ਲੱਗੇ ਉੱਥੇ ਗੱਲ, ਮਿਸਤਰੀ ਮੁਸਤਰੀ ਨਾਲ ਗੱਲਾਂ ਮਾਰੇ।
ਚਾਹ ਉਹ ਬਾਹਰ ਹੀ ਕੁਰਸੀ ਡਾ ਦੋ ਤੇ ਬਥੇਰੇ ਆਉਂਦੇ ਜਾਂਦੇ ਨੇ।
ਹੋਰ ਇਹਨੂੰ ਇੱਕ ਉੱਥੇ ਬੈਠ ਕੇ ਸੁਭਾਅ ਪਾ ਦਿੰਨੇ ਆ।
ਉਹ ਤੇ ਪਾ ਦੋ ਅੱਡੇ ਤੇ, ਅੱਡੇ ਤੇ ਪਾ ਦੋ, ਅੱਡੇ ਤੇ ਪਾ ਦਈਏ ਮੰਮੀ ਘਰ ਤੈਨੂੰ ਹੈਂ।
ਇਹਦੀ ਦੁਕਾਨ ਪਾ ਦੇ ਪਰਚੂਨ ਦੀ।
ਪਰਚੂਨ ਦੀ ਦੁਕਾਨ, ਟੌਫੀਆਂ ਵੇਚੀ ਜਾਏ ਸਾਰਾ ਦਿਨ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਦਿਲ ਲੱਗਾ ਰਹਿਣਾ।
ਹੋਰ ਰੁਪਈਏ ਚਾਰ ਟੋਫੀਆਂ ਨੂੰ ਕਿ ਲੰਗੀ ਜਾਵੇ।
ਫਿਰ ਜਦੋਂ ਗੱਲਾਂ ਕਰਨੀਆਂ ਫਿਰ ਨਹੀਂ ਪਤਾ ਲੱਗਣਾ ਮੇਰਾ ਚੱਕਰ ਆ ਰਹੇ ਮੈਨੂੰ ਕਿ ਨਹੀਂ ਆ ਰਹੇ।
ਇਹਦੀ ਦੁਕਾਨ ਤੇ ਕੋਈ ਉਹ ਜਿਹਾ ਬੰਦਾ ਆ ਗਿਆ ਤੇ ਕਹਿਣਾ ਖਬਰਦਾਰ ਹੈ ਮੁੰਡਿਆ, ਅੱਜ ਆ ਕੇ ਮੇਰੀ ਦੁਕਾਨ ਤੇ ਮੁੜ ਕੇ ਨਹੀਂ ਆਉਂਦੇ।
ਮੰਮੀ ਨੇ ਦੁਕਾਨ ਪਾ ਕੇ ਦੇਣੀ ਹੁਣ।
ਸੋ ਗਾਇਸ, ਸਾਡੀ ਚਾਹ ਰਿੱਝ ਗਈ, ਅਸੀਂ ਚਾਹ 'ਚ ਪਾ ਲਈਏ ਦੁੱਧ ਤੇ ਚਾਹ ਚੁ ਪੀ ਕੇ ਫੇਰ ਆਪਾਂ ਨੇ ਕਾਇਮ ਹੋਣਾ। ਅੱਧਾ ਕੰਮ ਹੀ ਕਰ ਲਿਆ, ਅੱਧਾ ਸਾਡਾ ਰਹਿੰਦਾ। ਦੁੱਧ ਕਿੱਥੇ ਆ? ਅੱਛਾ, ਮੈਂ ਦੁੱਧ ਤਾਂ ਮੁੱਕ ਗਿਆ। ਤੇ ਚਲੋ ਜੀ, ਇੱਥੋਂ ਹੀ ਵਲੋਗ ਆਪਾਂ ਕੰਟੀਨਿਊ ਕਰ ਦਾਂਗੇ। ਪਹਿਲਾਂ ਮੈਂ ਚਾਹ ਦੇ ਲਾਂ ਇਹਨਾਂ ਸਾਰਿਆਂ ਨੂੰ।